ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆ ਵੱਡੇ ਮੌੜੀ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ, ਬਾਈ ਕੋਲ ਚਾਰ ਗਾਵਾਂ ਟੌਪ ਟੌਪ ਦੀਆਂ। ਬਾਕੀ ਆਪਾਂ ਲੈਂਦੇ ਹਾਂ ਬਾਈ ਤੋਂ ਜਾਣਕਾਰੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਦੇਖ ਸਕਦੇ ਹੋ ਭਰਾ ਚਾਰੇ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਨਾਮ ਲੱਖਾ ਜੀ, ਪਿੰਡ ਮੌੜ ਨਾਭਾ ਜੀ, ਬਰਨਾਲਾ ਜੀ।
ਪਿੰਡ? ਜ਼ਿਲ੍ਹਾ? ਠੀਕ ਹੈ, ਨੰਬਰ ਦੱਸੋ ਜੀ ਆਪਣਾ।
ਪੰਜ ਅੱਠ ਤਿੰਨ ਨੌਂ ਛੇ ਛੇ ਪੰਜ ਸੱਤ ਤਿੰਨ।
ਦੁਬਾਰੇ ਫੇਰ ਦੱਸ ਦਿਓ ਜੀ।
ਪੰਜ ਅੱਠ ਤਿੰਨ ਨੌਂ ਛੇ ਛੇ ਪੰਜ ਸੱਤ ਤਿੰਨ।
ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਵਾਰ ਦੀ ਡਿਟੇਲ ਦੱਸੋ ਜੀ, ਜਾਣਕਾਰੀ ਦੀ ਦੱਸੋ ਜੀ।
ਇਹ ਪਹਿਲੀ ਵਾਰ ਜੀ ਤਾਜੀ ਸੂਈ ਵੀ ਹੈ ਜੀ।
ਠੀਕ ਹੈ ਜੀ।
ਇਹ ਪਰਸੋਂ ਹੀ ਸੂਈ ਹੈ ਜੀ ਹਜੇ ਬਾਈ ਜੀ।
ਠੀਕ ਹੈ ਜੀ।
ਤੇ ਦੁੱਧ ਹੈਗਾ ਜੀ ਸਤਾਰਾਂ ਅਠਾਰਾਂ ਲੀਟਰ ਹੁਣ ਤਿਆਰ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਮਗਰ ਭਰਾ ਦੇ ਕੀ ਹੈ?
ਮਗਰ ਬੱਛੀ ਹੈ ਜੀ।
ਮਗਰ ਬੱਸੀ ਭਰਾ ਦੇਖ ਸਕਦੇ ਹੋ, ਥਣਾਂ ਤੇ ਮਾੜੇ ਮਾੜੇ ਬੱਚੀਆਂ ਜਿਹੀਆਂ ਹੈਗੀਆਂ, ਉਹ ਤੁਹਾਡੇ ਸਾਹਮਣੇ ਹੀ ਦਿਖ ਰਹੀਆਂ। ਤੇ ਕੀ ਰੇਟ ਰੂਟ ਆ ਭਰਾ ਦਾ?
ਰੇਟ ਇਹਦਾ ਬਹੱਤਰ ਹਜ਼ਾਰ ਆ ਜੀ।
ਬਹੱਤਰ ਹਜ਼ਾਰ ਜੀ।
ਹਾਂਜੀ।
ਦੇਣ ਲੈਣਾ
ਬਾ ਮਾੜਾ ਮੋਟਾ ਮਾਣ ਤਾਣ ਹੋ ਜੀ।
ਠੀਕ ਹੈ ਜੀ। ਮਗਰ ਬੱਸੀ ਕਿਹੜੀ ਹੈ ਉਹ ਦਿਖਾ ਦਿਓ।
ਉਹ ਕਰੀਏ ਡੱਬੀ।
ਹਾਂਜੀ ਬਾਈ, ਦੇਖ ਸਕਦੇ ਹੋ ਬੱਸੀ ਬਹੁਤ ਟੌਪ ਦੀ ਹੈ, ਸੋਹਣੀ ਸੁਨੱਖੀ ਆ। ਠੀਕ ਹੈ ਜੀ। ਹਾਂਜੀ ਬਾਈ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਕੱਦ ਕੁੱਦ ਸੁੱਖ ਨਾਲ ਸੋਹਣਾ, ਲੇਵਾ ਲੂਵਾ ਤੁਹਾਡੇ ਸਾਹਮਣੇ ਆ। ਮੋੜ ਲੈ ਭਰਾ, ਫੇਸ ਕੁਆਲਿਟੀ ਕੱਦ ਕੁੱਦ ਦੀ ਬੈਠ।
ਬਾਕੀ ਗਰਮੀ ਦਾ ਤੋਹਫਾ ਬਾਈ ਜੀ ਇਹ।
ਹਾਂਜੀ ਹਾਂਜੀ, ਬਹੁਤ ਸੋਹਣੀ ਫੇਸ ਕੁਆਲਿਟੀ ਵੀ। ਬਾਈ ਜੀ ਨੇ ਜਰੂਰ ਕੰਟੈਕਟ ਕਰੋ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਅਪਲੋਡ ਕਰ ਦਈਏ। ਹਾਂਜੀ ਭਰਾ, ਦੂਜੇ ਨੰਬਰ ਵਾਲੀ ਦੱਸੋ ਜੀ।
ਇਹ ਤੋਕੜ ਗੱਭਣ ਆ ਜੀ।
ਤੋਕੜ ਗੱਭਣ ਵੀ?
ਹਾਂਜੀ।
ਦੇਖ ਸਕਦੇ ਹੋ ਭਰਾ, ਤੋਕੜ ਗੱਭਣ। ਠੀਕ ਹੈ ਜੀ। ਕਿੰਨੇ ਟਾਈਮ ਦੀ ਵੀਰੇ ਗੱਭਣ?
ਇਹ ਜੀ ਸਾਢੇ ਪੰਜ ਮਹੀਨੇ ਦੀ ਗੱਭਣ ਆ ਜੀ।
ਹਾਂਜੀ।
ਤੇ ਬਾਰਾਂ ਲੀਟਰ ਦੁੱਧ ਤਿਆਰ ਆ ਜੀ ਹੁਣ।
ਠੀਕ ਹੈ ਜੀ। ਬਾਈ ਤੋਰ ਕੇ ਦਿਖਾਉਂਗੇ?
ਹਾਂਜੀ ਹਾਂਜੀ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਤੋਕੜ ਗੱਭਣ, ਬਾਰਾਂ ਲੀਟਰ ਬਾਈ ਕਹਿੰਦਾ ਦੁੱਧ। ਚਾ ਚੋ ਕੇ ਲੈ ਜੀ ਵੀ?
ਹਾਂਜੀ ਹਾਂਜੀ, ਚਾਹੇ ਚੋ ਕੇ ਤੀਹ ਪਲੱਸ ਦਿੰਦੀ ਹੈ ਜੀ ਉਦੋਂ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਬਾਈ ਲੇਵਾ ਲੂਵਾ ਸੁੱਖ ਨਾਲ ਕਰਮ ਵਾਲੇ ਦਾ ਵਧੀਆ, ਦੇਖ ਸਕਦੇ ਹੋ, ਢਿੱਲਾਂ ਢੁੱਲਾਂ ਬਹੁਤ ਪਈਆਂ, ਥਣ ਵਧੀਆ ਲੱਗਿਆ ਮੁੱਠੀ ਵਾਲਾ। ਮੋੜ ਦੋ ਭਰਾ। ਹਾਂਜੀ ਵੀ ਰੇਟ ਦੱਸ ਦਿਓ ਇਹਦਾ ਕੀ ਹੈ?
ਰੇਟ ਇਹਦਾ ਅਠਾਹਠ ਹਜ਼ਾਰ ਆ ਜੀ।
ਅਠਾਹਠ ਹਜ਼ਾਰ। ਠੀਕ ਹੈ ਜੀ ਬਾਈ, ਅਠਾਹਠ ਹਜ਼ਾਰ ਆ ਤੋਕੜ ਗੱਭਣ। ਜਿਸ ਕਿਸੇ ਵੀਰ ਨੇ ਖਰੀਦਣੀ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ। ਬਾਕੀ ਬਾਈ ਆਪਣਾ ਫੇਸਬੁੱਕ ਤੇ ਵੀ ਪੇਜ ਆ ਰਾਏ।
ਬਾਕੀ ਠੰਡੀ ਸੀਲ ਬਹੁਤ ਆ ਬਾਈ।
ਠੀਕ ਹੈ ਜੀ, Gurjit Rai ਪੇਜ ਆਪਣਾ ਫੇਸਬੁੱਕ ਤੇ। ਠੀਕ ਹੈ ਜੀ। ਹੁਣ ਵੀ ਫੋਲੋਵਰ ਵੱਧ ਤੋਂ ਵੱਧ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰ ਦਈਏ। ਹਾਂਜੀ ਬਾਈ ਜੀ, ਤੀਜੇ ਨੰਬਰ ਵਾਲੀ।
ਇਹਦਾ ਜੀ ਬਸਰੂ ਸਵੇਅਰ ਆ ਜੀ।
ਠੀਕ ਹੈ ਜੀ।
ਤੇ ਦੁੱਧ ਹੈਗੇ ਅਠਾਰਾਂ ਲੀਟਰ ਤਿਆਰ ਆ ਜੀ ਹੁਣ।
ਕਿੰਨਾ ਕੁ ਟਾਈਮ ਹੋ ਗਿਆ ਵੀਰੇ?
ਇਹਨੂੰ ਸੂਈ ਨੂੰ ਡੂਢ ਮਹੀਨਾ ਹੋ ਗਿਆ ਜੀ।
ਅੱਛਾ, ਬੱਚਾ ਮਰ ਗਿਆ।
ਬੱਚਾ ਮਰ ਗਿਆ ਜੀ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਕੱਦ ਕੁੱਦ ਸੁੱਖ ਨਾਲ, ਥਣ ਥੂਣ ਵੀ ਦੇਖ ਸਕਦੇ ਹੋ। ਤੇ ਬੱਚਾ ਇਸ ਨੂੰ ਬਾਈ ਜਗ੍ਹਾ ਮਰ ਗਿਆ ਦਾ। ਠੀਕ ਹੈ ਨਾ?
ਚਾਹੇ ਚਾਰ ਡੰਗ ਚਵਾਈ ਕਰੀ ਜਾਵੇ ਜੀ ਅਗਲਾ, ਐ ਨਹੀਂ ਦੁੱਧ ਘੱਟ ਜੂ ਆਪਣਾ।
ਠੀਕ ਹੈ ਜੀ। ਠੀਕ। ਇਹਦਾ ਇਹਦਾ ਰੇਟ ਰੂਟ ਭਰਾ ਕੀ ਆ?
ਰੇਟ ਇਹਦਾ ਪਚਵੰਜਾ ਹਜ਼ਾਰ ਆ ਜੀ।
ਪਚਵੰਜਾ ਹਜ਼ਾਰ। ਤੋਰ ਕੇ ਦਿਖਾ ਦਿਓ ਜੀ। ਲਓ ਭਰਾ, ਬਾਈ ਨੇ ਰੇਟ ਵੀ ਦੱਸਤਾ ਆਪਾਂ ਨੂੰ ਪਚਵੰਜਾ ਹਜ਼ਾਰ। ਤੇ ਚਾਹੇ ਚਾਰ ਪੰਜ ਵਾਰ ਚੋ ਕੇ ਲੈ ਜਾਓ, ਠੀਕ ਹੈ ਨਾ, ਤਾਂ ਕੋਈ ਪ੍ਰੋਬਲਮ ਨਹੀਂ, ਤਸੱਲੀ ਨਾਲ ਕਰਕੇ। ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ।
ਪਚਵੰਜਾ ਹਜ਼ਾਰ ਬਾਈ ਨੇ ਰੇਟ ਦੱਸਿਆ ਜੀ ਇਹਦਾ। ਦੇਖ ਸਕਦੇ ਭਰਾ, ਠੰਡੀ ਸੀਲ ਪੂਰੀ ਆ, ਠੀਕ ਹੈ ਨਾ। ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਚਾਰ ਨੰਬਰ ਵਾਲੀ ਦਾ ਦੱਸੋ ਜੀ।
ਇਹਦਾ ਜੀ ਆਹ ਬੱਚਾ ਖੜਾ ਜੀ, ਡੂਢ ਕੁ ਮਹੀਨੇ ਦੀ ਇਹ ਸੂਈ ਵੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਇਸ ਲਈ ਵੀ ਅਠਾਰਾਂ ਲੀਟਰ ਤਿਆਰ ਆ ਜੀ ਹੁਣ।
ਠੀਕ ਹੈ ਜੀ, ਦੇਖ ਸਕਦੇ ਭਰਾ।
ਠੰਡੀ ਸੀਲ ਪੂਰੀ ਹੈ ਜੀ।
ਠੀਕ ਹੈ ਜੀ। ਇਹਦਾ ਰੇਟ?
ਰੇਟ ਇਹਦਾ ਹੀ ਪਚਵੰਜਾ ਜੀ।
ਪਚਵੰਜਾ ਹਜ਼ਾਰ ਰੇਟ ਭਰਾ। ਕੱਦ ਕੁੱਦ ਸੁੱਖ ਨਾਲ ਤੁਹਾਨੂੰ ਮੈਂ ਦੱਸੂਗਾ ਨਾ, ਥਣ ਥੁਣ ਵੀ ਵਧੀਆ ਲੱਗਿਆ ਜੀ। ਦੇਖ ਸਕਦੇ ਹੋ ਭਰਾ। ਮੋੜ ਲਾ ਜੀ, ਮੋੜ ਲਾ। ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ। ਲਓ ਜੀ ਬਾਈ ਕੋਲ ਚਾ।
ਦੁੱਧ ਵੱਧ ਹੋਊ ਜੀ, ਫੇਰ ਲੈ ਕੇ ਜਾਣ।
ਠੀਕ ਹੈ ਜੀ, ਚੋ ਕੇ ਤਸੱਲੀ ਕਰਕੇ ਤੈਨੂੰ ਜਾਓ।
ਹਾਂ ਹਾਂ ਹਾਂ।
ਠੀਕ ਹੈ ਜੀ। ਬਾਈ ਜੀ ਨਾਲ ਬਾਈ ਜਰੂਰ ਕਨੈਕਟ ਕਰੋ, ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ, ਬਾਕੀ ਬਾਈ ਜੀ ਨੇ ਆਪਾਂ ਨੂੰ ਬੋਲ ਕੇ ਦੱਸ ਹੀ ਦਿੱਤਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹਾਂ। Gurjit Rai ਫੇਸਬੁੱਕ ਤੇ ਭਰਾ ਆਪਣਾ ਪੇਜ। Okay bye.